ਤੁਹਾਡਾ Brar family channel ਤੇ ਸਵਾਗਤ ਹੈ ਜੀ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ, ਤੇ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਹਜੇ ਵੀ ਮੈਂ ਕਹਿਣਾ ਦਿਲੋਂ ਧੰਨਵਾਦ। ਤੇ ਅੱਜ ਆਪਾਂ ਆਪਣੀ ਜਮੀ ਨੂੰ ਵਾਢਾ ਲਾਉਣਾ। ਆਜੋ ਆਪਾਂ ਚੱਲਦੇ ਹਾਂ ਖੇਤ, ਆਪਾਂ ਜਮੀ ਨੂੰ ਵਾਢਾ ਲਾਉਣਾ ਸੀ। ਆਹ ਦੇਖੋ, ਆਜੋ ਆਪਾਂ ਹੁਣ ਚੱਲਦੇ ਹਾਂ ਖੇਤ। ਫਿਰ ਆਜੋ ਆਪਾਂ ਖੇਤ ਚੱਲਦੇ ਹਾਂ ਹੁਣ। ਆਜੋ ਆਪਾਂ ਇੱਧਰ ਦੀ ਆ ਗਏ ਹਾਂ ਤੇ ਆਪਾਂ ਇੱਥੋਂ ਲਾਉਣਾ ਸੀ ਵਾਢਾ, ਕਿਉਂਕਿ ਇੱਧਰਲੀ ਚੁੰਡ ਤੇ ਵੱਡੇ ਆ, ਇੱਧਰ ਛੋਟੇ ਆ, ਤਾਂ ਹੀ ਆਪਾਂ ਇੱਧਰ ਆ ਗਏ ਆ। ਆਹ ਦੇਖੋ, ਆਹ ਮੇਰਾ ਵੱਡਾ ਭਰਾ ਟਰੈਕਟਰ ਵੀ ਲੈ ਕੇ ਆਇਆ ਗਾ, ਨਾਲੇ ਜਸ਼ਨ ਜਿਹੜਾ ਦੂਜਾ ਵੱਡਾ ਭਰਾ ਮੇਰਾ, ਤੇ ਉਹ ਉਹਨਾਂ ਨੇ ਪੱਠੇ ਬੀਜਣੇ ਸੀ, ਪੱਠੇ ਬੀਜ ਕੇ ਆਏ ਆ ਖੇਤੋਂ ਤੇ ਹੁਣ ਘਰ ਨੂੰ ਚੱਲੇ ਆ।
ਵੱਢ ਕੇ ਨਾ ਲਿਆ ਕਰੋ ਜੇ ਲਵੀ।
ਹਾਂ।
ਵੱਢਿਓ ਨਾ ਕਰੋ ਤੁਸੀਂ ਗਾਂ ਲੈਂਦੀ।
ਆਪਾਂ ਇੱਥੋਂ ਵੱਢਦੇ ਆ ਪੱਠੇ। ਤੇ ਦੇਖੋ, ਇੱਥੋਂ ਵੱਢਦੇ ਆ ਆਪਾਂ ਪੱਠੇ, ਆ ਜਾਓ ਵੱਢ ਕੇ।
ਹਾਂਜੀ।
ਕੀ ਕਰਦਾ?
ਤੇ ਨਾ ਵਾਢਾ ਲਾਓ, ਮੈਂ ਨਹੀਂ ਲਾਉਣਾ ਇਹਨੂੰ ਵਾਢਾ। ਉਹ ਮੈਂ ਨਹੀਂ ਲਾਉਣਾ ਵਾਢਾ ਯਾਰ ਇਹਨਾਂ ਨੂੰ।
ਕਿਉਂ ਨਹੀਂ ਲਾਉਣਾ?
ਓ ਯਾਰ, ਇਹ
ਅਰਦਾਸ ਹੋ ਰਹੀ ਆ।
ਚੱਲ ਵੱਢ ਲੈ।
ਅਰਦਾਸ ਕਰਕੇ ਤੇ ਫਿਰ ਇਹ ਵਾਢਾ ਲਾਊਗਾ ਹਨਾ। ਪੱਠਿਆਂ ਨੂੰ ਵਾਢਾ ਲਾਉਣਾ ਅਰਦਾਸ ਕਰਕੇ।
ਯਾਰ ਮੰਮੀ ਯਾਰ, ਕੀ ਆ ਯਾਰ ਇਹ?
ਹਾਂਜੀ।
ਵੱਢ ਲੈ, ਦੋ ਥੱਬੀਆਂ ਵੱਢਣੀਆਂ ਜਿਹੜੀਆਂ।
ਅੱਲੇ ਵੱਢ ਕੇ ਦੇ।
ਮੈਂ ਕਾਹਤੋਂ ਵੱਢਾਂ?
ਤੇ ਫਿਰ ਦੋ ਸੱਬੀਆਂ ਤਾਂ ਵੱਢਣੀਆਂ ਨੇ।
ਕੋਈ ਨਹੀਂ, ਤੁਸੀਂ ਵੱਢੋ, ਅੱਜ ਵੱਢ ਦੋ, ਬਾਅਦ ਚ ਮੈਂ ਵੱਢ ਲਿਆ ਕਰੂੰ ਆਪੇ। ਸਤਿਨਾਮ ਵਾਹਿਗੁਰੂ।
ਨਹੀਂ ਵੱਢੀ ਦੇ ਹੁੰਦੇ ਪੱਠੇ। ਪੁੱਲੇ ਬੜੇ।
ਆਇਓ ਜੀ, ਸਾਡਾ ਕਿਸਾਨ ਆ ਰਿਹਾ। ਐਂ ਕਰਦਾ।
ਆਪਾਂ ਇੱਥੋਂ ਤੁਰੇ ਸੀ ਤੇ ਆਪਣੀ ਪੱਲੀ ਉਹ ਉੱਥੇ ਡਿੱਗ ਪਈ ਸੀ ਤੇ ਤਾਂ ਹੀ ਮੇਰੀ ਮੰਮੀ ਨੇ ਚੱਕ ਲਈ ਹੁਣ ਪੱਲੀ, ਕਹਿੰਦੇ ਸਿੱਟੀ ਜਾਂਦਾ ਤੂੰ ਤਾਂ। ਤੇ ਤਾਂ ਹੀ ਆਪਾਂ ਕੱਲੀ ਦਾਤੀ ਚੱਕ ਲਿਆਂਦੀ, ਬਾਕੀ ਆਪਾਂ ਪੱਲੀ ਸਿੱਟ ਕੇ ਤੁਰੇ ਆਏ। ਮੰਮੀ ਆਪੇ ਚੱਕ ਲਿਆਉਣਗੇ ਪੱਲੀ ਤਾਂ। ਤੇ ਇੱਧਰ ਦੇਖੋ, ਇੱਧਰ ਮੇਰਾ ਛੋਟਾ ਭਰਾ ਬੈਠਾ ਪੜ੍ਹੀ ਜਾਂਦਾ।
ਹਾਂ, ਪੜ੍ਹੀ ਜਾਂਦਾ। ਆਵੇ ਨਾ।
ਕੀ ਪੜ੍ਹੀ ਜਾਂਦਾ ਏ?
ਉਹ ਨਾ, ਨਾਮ ਲਿਖੀ ਜਾਂਦਾ ਵੇ।
ਦਾਤੀ ਵੱਜ ਗਈ?
ਹਾਂ, ਹਾਂ।
ਐਂ ਕਰਕੇ।
ਆਏ ਮੰਮੀ।
ਨਵੂ ਨੇ ਮੇਰੇ ਦਾਤੀ ਮਾਰੀ।
ਮੈਂ ਨਹੀਂ ਮਾਰੀ, ਉਹਨੇ ਆਪਦੇ ਜਾਣ ਕੇ ਝੂਠ ਬੋਲਿਆਗਾ ਮੈਨੂੰ ਫਸਾਉਣ ਦੇ ਮਾਰੇ ਨੇ।
ਨਾਲੇ
ਆਪਾਂ ਤਾੜਦੇ ਆ ਹੁਣ ਤੂਤੜ, ਟੁੱਕੜ, ਕੁੱਤੜ ਕੀ ਹੁੰਦੇ ਆ?
ਨਾਲੇ ਪਸ਼ੂਆਂ ਨੂੰ ਕੁੱਕੜ, ਨਾਲੇ ਪਸ਼ੂਆਂ ਨੂੰ ਪਿਆ ਪਾਣੀ, ਫਿਰ ਪੱਠੇ ਕੁਤਰ ਕੇ
ਕੁੱਕੜ। ਕੁੱਕੜ ਤਾੜਦੇ ਹੁਣ ਆਪਾਂ ਤੇ ਪਸ਼ੂਆਂ ਨੂੰ ਪਿਆਉਂਦੇ ਆਪਾਂ ਪਾਣੀ, ਫਿਰ ਪੱਠੇ ਕੁਤਰ ਕੇ ਆਪਾਂ ਪਾਵਾਂਗੇ।
ਫਿਰ ਮਿਲਦੇ ਆਂ।
ਫਿਰ ਮਿਲਦੇ ਆ, ਬਾਏ। ਅੱਜ ਆਪਣਾ ਹੈਗਾ ਨੈਕਸਟ ਡੇ ਤੇ ਅੱਜ ਆਪਾਂ ਚੱਲੇ ਹੁਣ ਖੇਤ। ਆਪਾਂ ਖੇਤ ਟਿੰਡੋ ਬੀਜੇ ਸੀ, ਉਹਨਾਂ ਦੇ ਆਪਾਂ ਲਿਫਾਫਾ ਦਾ ਸੁਬਾਹ ਪਾਤਾ ਸੀ ਤੇ ਹੁਣ ਆਪਾਂ ਗਿਰਾਂ ਉਹਨਾਂ ਦੇ ਉੱਪਰ ਲਿਫਾਫਿਆਂ ਦੇ ਉੱਪਰ ਮਿੱਟੀ ਰੱਖ ਕੇ ਆਉਣੀ ਹੈ ਲਿਫਾਫਿਆਂ 'ਚ। ਤੇ ਆਜੋ ਆਪਾਂ ਚੱਲ ਗਏ ਖੇਤ। ਤੇ ਇੱਧਰ ਮੇਰਾ ਵੱਡਾ ਭਰਾ ਟਾਇਰ ਖੋਲੀ ਜਾਂਦਾ ਹੈਗਾ ਸਾਈਕਲ ਦਾ, ਪੈਂਚਰ ਹੋ ਗਿਆ ਤੇ ਆਪਣੇ ਦਾ ਵੱਡੇ ਸਾਈਕਲ ਦਾ ਉਹ ਖੋਲੀ ਜਾਂਦਾ ਹੁਣ ਤੇ ਹੁਣ ਪੈਂਚਰ ਲਵਾ ਕੇ ਲਿਆਊਗਾ। ਤੇ ਉੱਧਰ ਇੱਕ ਹੋਰ ਸਾਈਕਲ ਆ ਗਿਆ, ਉਹਦੇ ਪੈਂਚਰ ਲੱਗ ਗਿਆ, ਲੱਗ ਚੁੱਕਿਆ, ਆਪਾਂ ਲਵਾ ਕੇ ਲਿਆਂਦਾ ਸੀ। ਤੇ ਆਪਾਂ ਨੂੰ ਸਕੂਟਰੀ ਦਾ ਟਾਇਰ ਵੀ ਨਵਾਂ ਪਾਉਣਾ ਪੈ ਗਿਆ, ਇਹ ਫੁੱਲ ਗਿਆ ਸੀ ਟਾਇਰ, ਟਾਇਰ ਫੁੱਲ ਗਿਆ ਸਕੂਟਰੀ ਦਾ, ਤਾਂਹੀਓ ਆਪਾਂ ਨਵਾਂ ਪਾ ਕੇ ਲਿਆਂਦਾ ਹੁਣ, ਹੁਣੇ ਪਾ ਕੇ ਲਿਆਂਦਾ। ਤੇ ਆਜੋ ਆਪਾਂ ਚੱਲ ਗਏ ਖੇਤ। ਤੇ ਉਹ ਰਿਹਾ ਆਪਣਾ ਪਹਿਲਾਂ ਵਾਲਾ ਟਾਇਰ, ਇੱਥੋਂ ਪਹਿਲਾਂ ਪੈਂਚਰ ਹੋ ਗਿਆ, ਪੈਂਚਰ ਲਵਾਇਆ, ਫਿਰ ਇੱਥੋਂ ਇਹ ਫੁੱਲ ਗਿਆ ਸੀ। ਇਹ ਵੀ ਟਾਇਰ ਨਵਾਂ ਹੀ ਪਿਆ ਸੀ ਪਰ ਆਪਾਂ ਨੂੰ ਪਾਉਣਾ ਪੈ ਗਿਆ। ਆਜੋ ਚੱਲ ਗਏ ਖੇਤ ਹੁਣ। ਤੇ ਉਧਰ ਮੇਰਾ ਛੋਟਾ ਭਰਾ ਆਈ ਜਾਂਦਾ ਸੀ ਤੇ ਖੜ ਗਿਆ। ਉਹ ਕੀ ਹੋ ਗਿਆ ਸੀ ਓਏ?
ਮੂੰਗਫਲੀ ਡਿੱਗ ਪਈ ਸੀ।
ਲੈ ਆ ਦੇਖੋ, ਇੱਧਰ ਲੈ ਕੇ ਆਈ ਜਾਂਦਾ ਸਾਈਕਲ ਤੇ, ਆਪਣੇ ਸਾਈਕਲ ਤੇ ਲੱਗਿਆ ਤਿੰਨ ਚਾਰ ਝੰਡੇ। ਹੌਲੀ ਆਉਂਦਾ, ਮੈਥੋਂ ਇੰਨਾ ਭੱਜਿਆ ਨਹੀਂ ਜਾਂਦਾ, ਇੰਨੀ ਵੀ ਨਹੀਂ ਹੌਲੀ। ਚੱਲ ਬਸ ਤੇਰੀ ਕੀ ਬਣਾਉਣੀ, ਇੰਨੀ ਕੁ ਬਣਾ ਲਈ। ਤੇ ਉਧਰ ਦੇਖੋ ਮੇਰੇ ਛੋਟੇ ਭਰਾ ਨੇ ਤਾਰ ਲਿਆ ਸਾਈਕਲ ਖਾਲੇ ਦੇ ਵਿੱਚ, ਆਉਂਦਾ ਖਾਲੋ ਖਾਲੀ। ਚੜ੍ਹ ਹੀ ਗਿਆ। ਆ ਦੇਖੋ ਆਪਾਂ ਆ ਗਏ ਆ ਕੱਸੀ ਕੋਲੇ ਤੇ ਆਪਣੀ ਕਣਕ ਬਹੁਤ ਉੱਗ ਰਹੀ। ਦੇਖੋ ਮੋਬਾਈਲ ਨਾਲ ਤਾਂ ਵੱਡੀ ਆ।
ਨਹੀਂ, ਮੈਨੂੰ ਹਾਈ ਕਰਾ।
ਕਣਕ ਉੱਗ ਰਹੀ ਆਪਣੀ।
ਹਾਈ ਕਰਾ ਦੇ।
ਤੇ ਆ ਦੇਖੋ ਆਪਾਂ ਕੱਸੀ ਤੇ ਆ ਗਏ ਆ ਤੇ ਇੱਧਰ ਕੱਸੀ ਆਪਣੀ ਫੁੱਲ ਚੱਲ ਰਹੀ ਆ।
ਨਹੀਂ ਆ ਥੱਲੇ ਤੋਂ ਦੇਖ ਵੀ।
ਆ ਦੇਖੋ ਆਪਣੇ ਆ ਛੋਲੇ ਛੋਲੇ ਤੇ ਇੱਥੇ ਆਪਾਂ ਬੀਜੇ ਸੀ ਮਟਰ, ਮਟਰ ਤਾਂ ਉੱਗਰੇ ਨਹੀਂ, ਹੋਰ ਹੀ ਗੰਦ ਪਿੱਲ ਜਿਹਾ ਵਾ ਉੱਗਰਿਆ ਆ। ਤੇ ਇੱਥੇ ਆਪਾਂ ਬੀਜੇ ਹੋਏ ਆ ਟਿੰਡੋ।
ਆਹ ਤਾਂ ਸਹੀ ਰਹਿ ਗਿਆ ਤੇ ਉਹ
ਆ ਲਿਫਾਫਾ ਉੱਡੀ ਜਾਂਦਾ ਦੇਖੋ। ਇੱਥੇ ਹੀ ਆਪਾਂ ਮਿੱਟੀ ਲਾਉਣੀ ਆ ਅੱਗੇ।
ਆ ਵੇਖੋ।
ਇੱਧਰ ਦੇਖੋ ਛੋਟਾ ਭਰਾ ਲਿਫਾਫੇ ਭਰਨ ਡਿਆ ਏ, ਭਰਦੇ ਭਰਦੇ ਮੁੰਡਿਆ। ਤੇ ਇੱਧਰ ਭਰ ਕੇ ਆਪਾਂ ਥੋੜ੍ਹੇ ਜਿਹੇ ਰੱਖਦੇ ਆ, ਆ ਤਿੰਨ ਕੁ ਚਾਰ ਕੁ ਰੱਖਤੇ ਤੇ ਦੋ ਕੁ ਹਜੇ ਭਰੇ ਪਏ ਆ।
ਆਪਾਂ ਚੱਕਦੇ ਹਾਂ ਲਫਾਫੇ। ਆਈ।
ਇੱਕ ਰੱਖ ਦਿਓ ਬਸ ਇੱਥੇ, ਇੱਕ ਪਾਸੇ ਰੱਖ ਦਿਓ।
ਇੱਕ ਉੱਥੇ ਰੱਖ ਦੇ, ਇੱਥੇ ਰੱਖ ਦੇ। ਹੋਰ ਕਿੱਥੇ ਰੱਖਣੇ ਆ?
ਭਰ ਲਓ ਸਾਰੇ, ਇੱਧਰਲੇ ਪਰਲੇ ਪਾਸੇ ਵੀ ਰੱਖ ਦਿੰਦੇ ਆ।
ਇੱਕ ਨਾ ਯਾਰ ਇੱਥੇ ਲਾ ਦਿੰਦੇ ਕੁੰਡਾ ਨਾ, ਵਧੀਆ ਰਹਿੰਦਾ। ਝੋਲੀ ਬਣ ਗਈ ਇੱਥੋਂ।
ਆ ਇੱਥੋਂ ਇੱਕ ਨਿਕਲਿਆ ਵਾ। ਆਓ ਇੱਥੇ ਰੱਖ।
ਆ ਨਬੂ ਲੈ ਅਜੇ ਬਣਾਈ ਨਾ, ਠੀਕ ਆ।
ਉਹ ਜਾਣਾ ਮੋੜ ਚੱਕੀ ਲਿਆਉਂਦਾ ਇੱਕ ਲਫਾਫਾ। ਚੱਲ ਵੀ ਚੱਲ ਵੀ, ਉਧਰ ਜਾਣ ਦੇ। ਤੇ ਆਪਾਂ ਪਾਣੀ ਵੀ ਪਾ ਕੇ ਆਉਣਾ, ਰੱਸਾ ਰੁੱਸਾ ਲਿਆਂਦਾ ਆਪਾਂ, ਬਾਲਟੀ ਵੀ ਲਿਆਂਦੀ ਇੱਕ। ਪਾਣੀ ਪਾ ਕੇ ਜਾਵਾਂਗੇ ਆਪਾਂ। ਸਾਰਿਆਂ ਨੂੰ ਪਾ ਕੇ ਆਉਣਾ ਮੈਨੂੰ ਲੱਗਦਾ, ਬਾਕੀ ਕੋਈ ਪਤਾ ਨਹੀਂ।
ਘਰੇ ਹੋਣਗੇ ਲਿਫਾਫੇ।
ਕੀ? ਲਿਫਾਫੇ ਹੋਰ ਕੀ ਕਰਨੇ ਆ? ਆਪਾਂ ਪਾਣੀ ਪਾਉਣਾ ਸਟਾਰਟ ਕਰਤਾ। ਆਪਾਂ ਪਹਿਲਾਂ ਇਹਨਾਂ ਨੂੰ ਪਾਉਣਾ ਪਾਣੀ।
ਨਾ ਸੰਦੀਪ
ਜਾਂਦਾ ਵਿੱਚ ਦੀ ਭੱਜਿਆ ਪਾਣੀ ਤਾਂ।
ਮਿੱਟੀ ਥੋੜੀ ਡਲੇ ਆ। ਸਭ ਤੋਂ ਵੱਡਾ ਜਿਹੜਾ ਹੈ ਤੂੰ ਆਇਆ।
ਫਿਰ ਇੱਥੇ ਵੀ ਆਪਾਂ ਇੱਕ ਲਿਫਾਫਾ ਰੱਖ ਦਾਂਗੇ, ਉਹ ਪਿਆ ਜਿਹੜਾ, ਐਂ ਕਰਕੇ ਰੱਖ ਦਾਂਗੇ ਇੱਥੇ ਲਿਫਾਫਾ ਬਸ ਸੂਤ ਜੇ ਕਰਕੇ ਉਹਨੂੰ, ਤੇ ਕੇਰਾਂ ਪਾਣੀ ਪਾ ਲਈਏ ਇਹਦੇ ਚ ਆਪਾਂ। ਆਹ ਦੇਖੋ, ਆਪਾਂ ਇੱਧਰ ਪਾਣੀ ਪੂਣੀ ਪਾਤਾ ਤੇ ਆਹ ਵਿਚਾਲੇ ਵਾਲੀ ਕਿਆਰੀ ਨੂੰ ਵੀ ਆਪਾਂ ਪਾਣੀ ਪਾਇਆ, ਕਿਉਂਕਿ ਇੱਧਰ ਵੱਟਾਂ ਨੂੰ ਸਲਾਬ ਚੜ੍ਹ ਜੇ। ਇਹਨੂੰ ਪਾਉਣ ਵਾਲਾ ਨਹੀਂ ਸੀ, ਇਹਨੂੰ ਨਹੀਂ ਪਾਇਆ ਆਪਾਂ। ਤੇ ਆਹ ਫੁੱਲ ਭਰਤੀ ਆਪਾਂ। ਤੇ ਆ ਜਾਓ ਹੁਣ ਆਪਾਂ ਅੱਗੇ ਮਾੜਾ ਮੋਟਾ ਵੇਖ ਕੇ ਆਉਣੇ ਆ। ਲਸਣ, ਬੈਂਗਣੀ ਦਾ ਬੂਟਾ, ਧਨੀਆ, ਆਹ ਗਾਜਰ ਤੇ ਇੱਧਰ ਸੂੰਗਰੇ ਤੇ ਇੱਧਰ ਮੂਲੀ ਆ ਗਈ ਲੰਮੀ ਸਰੀ।
ਇੱਧਰ ਵੇਖ ਕਿੱਡਾ ਵੱਡਾ ਮੂਲਾ।
ਤੇ ਇੱਥੇ ਫੇਰ ਆਪਾਂ ਮਟਰ, ਇੱਥੇ ਆਪਾਂ ਮਟਰ ਬੀਜੇ ਸੀ, ਇਹ ਉੱਗਰੇ ਨਹੀਂ। ਤੇ ਇੱਧਰ ਗੋਂਗਲੂ ਮੋਂਗਲੂ ਆ ਹੈਗਾ ਗਾ ਮੇਥਰੇ, ਮੇਥੀ ਚੱਲ।
ਆ ਲੈ ਯਾਰ।
ਤੇ ਇੱਧਰ ਮੂਲੀਆਂ ਮੂਲੀਆਂ ਤੇ ਪਾਲਕ ਤੇ ਅੱਗੇ ਸਰੋਂ ਬਸ। ਹੁਣ ਆਪਾਂ ਚੱਲਦੇ ਹਾਂ ਘਰ ਨੂੰ ਬਸ।
ਸੰਤਰੇ ਨਹੀਂ ਤੋੜਨੇ ਓਏ?
ਉਹ ਤੋੜਾਂਗੇ।
ਅੱਜ ਵੀ ਮੰਗ ਜੂਸ ਉਹਨਾਂ ਦਾ।
ਓ ਯਾਰ, ਤੇ ਇੱਧਰ ਆ ਗਏ ਸੀ ਆਪਣੇ ਸੰਤਰਿਆਂ ਦਾ ਬੂਟਾ। ਸੰਤਰਿਆਂ ਦਾ ਬੂਟਾ ਛੋਟਾ, ਤਾਂ ਇੱਥੇ ਸੰਤਰੇ ਥੋੜੇ ਲੱਗਦੇ ਤੇ ਹੁਣ ਤਾਂ ਕਿਹੜਾ ਤਿੰਨ ਹੀ ਲੱਗੇ ਆ, ਬਾਕੀ ਖਾ ਗਏ ਆਪਾਂ।
ਓਏ ਮੈਂ ਤੋੜੂੰਗਾ ਇੱਕ ਵਾਰ।
ਇਹ ਵੀ ਤੋੜਦੇ ਹਾਂ ਅੱਜ ਆਪਾਂ। ਆਵੇ ਲੱਗੇ ਤਿੰਨ, ਇਹੀ ਤੋੜਨੇ ਆਪਾਂ।
ਹੂੰ ਤੇ ਹੁਣ ਆਪਾਂ ਘਰ ਨੂੰ ਚੱਲਦੇ ਆਂ।
ਅਸੀਂ ਕੱਸੀ ਤੋਂ ਆ ਗਏ ਆ ਤੇ ਹੁਣ ਘਰ ਨੂੰ ਜਾਂਦੇ ਆ। ਆ ਦੇਖੋ, ਹੁਣ ਜਾਂਦੇ ਆ ਤੇ ਹੁਣ ਆਪਾਂ ਘਰ ਨੂੰ ਜਾਂਦੇ ਆ। ਹੁਣ ਆਪਾਂ ਘਰ ਦੇ ਨੇੜੇ ਆ ਗਏ ਆ, ਬਸ ਥੋੜੀ ਜਿਹੀ ਵਾਟ ਰਹਿ ਗਈ। ਉਹ ਦੇਖੋ ਮੇਰਾ ਤਾਏ ਦਾ ਮੁੰਡਾ ਤੇ ਉਹ ਦੇਖੋ। ਹੁਣ ਆਪਾਂ ਘਰੇ ਆ ਗਏ ਆ। ਆ ਦੇਖੋ, ਹੁਣ ਆਪਾਂ ਆ ਗਏ ਆ ਘਰੇ। ਗੇਟ ਬੰਦ ਸੀ। ਹੁਣ ਆਪਾਂ ਨਿੱਕੇ ਗੇਟ ਜਾਂਦੇ ਆ। ਆ ਗਏ ਆ ਘਰੇ ਤੇ ਆ ਗਏ।